पंजाब केसरी में आपका स्वागत है। मैं हूं राजेश गौतम। मेरे साथ हल्का आतमनगर के एमएलए सरदार KulwantSinghsidhu आज DC ऑफिस आए हैं। इनसे बात करते हैं किस मामले में आज DC ऑफिस से पहुंचे हैं। जी।
DC ਆਫਿਸ ਆਏ ਸੀ ਕਿਸੇ ਕੰਮ ਦੇ ਨਾਲ। ਇਹ ਆਪਾਂ ਦੇਖਣਾ ਸੀ ਵੀ ਜਿਹੜੇ ਆਫਿਸਰ ਨੇ ਇਹਨਾਂ ਦੀ ਕਾਰਜਸ਼ੈਲੀ ਕਿਸ ਤਰ੍ਹਾਂ ਦੀ ਹੈ। ਤਾਂ ਇੱਥੇ ਮੇਰੇ ਹਲਕੇ ਨਾਲ ਸੰਬੰਧਿਤ ਕਾਫੀ ਸਫਾਈ ਸੇਵਕ ਜਿਹੜੇ ਭਰਾ ਨੇ ਉਹ ਮਿਲੇ ਨੇ, ਜਿਨ੍ਹਾਂ ਦੀ ਇੱਕ ਮੰਗ ਸੀ ਵੀ ਜੋ ਸਾਡੀ ਮੁੱਖ ਮੰਤਰੀ ਸਾਹਿਬ ਦੀ ਤੀਰਥ ਯਾਤਰਾ ਸਕੀਮ ਚੱਲਦੀ ਹੈ, ਉਹਦੇ ਵਿੱਚ ਭਗਵਾਨ ਸ਼੍ਰੀ ਵਾਲਮੀਕ ਤੀਰਥ ਦਾ ਜਿਹੜਾ ਨਾਂ ਉਹ ਐਡ ਕੀਤਾ ਜਾਵੇ। ਉਹਨਾਂ ਨੇ ਇੱਕ ਮੰਗ ਪੱਤਰ ਵੀ ਦਿੱਤਾ ADC ਸਾਹਿਬ ਨੂੰ ਤੇ ਮੈਨੂੰ ਵੀ, ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਸ ਮਾਧਿਅਮ ਰਾਹੀਂ ਅਪੀਲ ਵੀ ਕਰਨਾ ਚਾਹੁੰਦਾ ਕਿ ਜਿਹੜਾ ਇਹਨਾਂ ਦੀ ਮੰਗ ਬਿਲਕੁਲ ਜਾਇਜ਼ ਹੈ ਤੇ ਜਿਹੜੇ ਵਾਲਮੀਕ ਭਾਈਚਾਰੇ ਦੇ ਲੋਕ ਯਾਤਰਾ ਕਰਨੀ ਚਾਹੁੰਦੇ ਨੇ। ਪਰ ਮੈਂ ਇਹਨਾਂ ਨੂੰ ਕਲੀਅਰ ਵੀ ਕਰਿਆ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਲਿਖਿਆ ਹੋਇਆ, ਉਹਦੇ ਵਿੱਚ ਤੁਸੀਂ ਆਪਣਾ ਨਾਂ, ਇਹਨਾਂ ਦਾ ਨਾਮ ਮੈਂਸ਼ਨ ਨਹੀਂ, ਪਰ ਜਿਹੜਾ ਅੰਮ੍ਰਿਤਸਰ ਜਾਵੇ ਉਹ ਉੱਥੇ ਵਾਲਮੀਕ ਤੀਰਥ ਵੀ ਜਾ ਸਕਦਾ। ਪਰ ਅਗਰ ਇਹ ਚਾਹੁੰਦੇ ਨੇ ਵੀ ਸਪੈਸ਼ਲ ਇਹਦਾ ਮੈਂਸ਼ਨ ਕੀਤਾ ਜਾਵੇ, ਉਹ ਵੀ ਕੋਈ ਵੱਡੀ ਗੱਲ ਨਹੀਂ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਕੇ ਐਡ ਕਰਵਾ ਦੇਣਗੇ।
और क्या चल रहा है सर आज की डेट में? किसान वहाँ पे आंदोलन कर रहे हैं और सरकार सुन नहीं रही है, फिर बात का करने का ऑप्शंस दिया है, तो उसको किस तरीके से देखते हैं?
ਦੇਖੋ, ਕਿਸਾਨ ਦੀ ਅਗਰ ਕੋਈ ਵੀ ਸਰਕਾਰ ਗੱਲ ਨਹੀਂ ਸੁਣੂਗੀ ਤਾਂ ਇਹਨਾਂ ਨੂੰ ਧਰਤੀ ਮਾਂ ਦੇ ਪੁੱਤ ਨੂੰ ਆਪਣੀ ਗੱਲ ਸੁਣਾਉਣੀ ਆਉਂਦੀ ਹੈ, ਸਪੈਸ਼ਲ ਕਰਕੇ ਪੰਜਾਬ ਦੇ ਕਿਸਾਨ ਨੂੰ, ਕਿ ਉਹ ਆਪਣੀ ਗੱਲ ਸੁਣਾ ਕੇ ਹਟਣਗੇ ਤੇ ਮਨਾ ਕੇ ਵੀ ਹਟਣਗੇ। ਤੇ ਮੈਂ ਜਿਹੜੀ ਹੈ ਸਾਡੇ ਹੁਕਮਰਾਨ ਜਿਹੜੇ ਕਿ ਨਾਦਰਸ਼ਾਹੀ ਫਰਮਾਨ ਸੁਣਾਉਂਦੇ, ਉਹਨਾਂ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਕਿ ਇਹ ਧਰਤੀ ਮਾਂ ਦਾ ਪੁੱਤ ਤੁਹਾਡੇ ਬਰੂਹਿਆਂ 'ਤੇ ਖੜ੍ਹਾ, ਇਹਨਾਂ ਨਾਲ ਕੋਈ ਜ਼ਿਆਦਤੀ ਨਾ ਕਰੋ, ਪਿਆਰ ਨਾਲ ਗੱਲ ਸੁਣੋ, ਕਿਉਂਕਿ ਗੱਲ ਕਰਨ ਦਾ ਤੇ ਸੁਣਨ ਦਾ ਤੇ ਰੱਖਣ ਦਾ ਇੱਕ ਫੰਡਾਮੈਂਟਲ ਰਾਈਟ ਹੈ, ਉਹਦੀ ਤੁਸੀਂ ਉਲੰਘਣਾ ਨਾ ਕਰੋ। ਅਗਰ ਮਤਲਬ ਜੇ ਆਪਾਂ ਕੋਈ ਗੱਲਬਾਤ ਰਾਹੀਂ ਮਸਲਾ ਹੱਲ ਨਿਕਲਦਾ ਤਾਂ ਆਪਾਂ ਕੱਢ ਦਈਏ, ਇਹਨਾਂ ਕਿਸਾਨਾਂ ਦੀਆਂ ਘਰਾਂ ਦੇ ਵਿੱਚ ਆਪਾਂ ਖੁਸ਼ੀਆਂ ਦੇ ਕੇ ਭੇਜੀਏ।
एमएलए साहब, क्या लग रहा है कि अब दोबारा बात होने लगी है, आपको लगता है कि सिरे बात चढ़ सकती है?
ਮੈਂ ਤਾਂ ਆਸ ਕਰਦਾ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਜਿਹੜੇ ਹੁਣ ਸਾਡੇ ਦੋ ਕਿਸਾਨ ਜਿਹੜੇ ਕਿ ਦੁਨੀਆ ਤੋਂ ਚਲੇ ਗਏ ਨੇ, ਅਸੀਂ ਤਾਂ ਸ਼ਹੀਦ ਹੀ ਕਵਾਂਗੇ, ਸ਼ਹੀਦ ਹੋਏ ਨੇ, ਉਹ ਮੋਰਚੇ 'ਤੇ ਗਏ ਨੇ, ਹੋਰ ਮਾਵਾਂ ਦੇ ਪੁੱਤ ਨਾ ਮਰਨ। ਤੁਸੀਂ ਇਹਨਾਂ ਦੀ ਗੱਲਬਾਤ ਰਾਹੀਂ ਹੱਲ ਕੱਢ ਕੇ ਜਿਹੜੀਆਂ ਗੱਲਾਂ ਜਾਇਜ਼ ਮੰਗਾਂ ਨੇ ਉਹ ਮੰਨ ਕੇ ਇਹਨਾਂ ਨੂੰ ਕਿਸਾਨਾਂ ਨੂੰ ਖੁਸ਼ੀ-ਖੁਸ਼ੀ ਜਿਹੜਾ ਆਪਾਂ ਵਿਦਾ ਕਰੀਏ।
जी बिल्कुल, आप देख सकते हैं एमएलए साहब कह रहे हैं कि जो किसान धरने पे बैठे हैं, सरकार को इनकी बात सुनकर कि इनकी जो मांगे हैं उनको पूरी करनी चाहिए। राजेश गौतम, jagbani टीवी, लुधियाना।